ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਤੇ ਅੱਜ ਵੀਰੇ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ। ਆਪਾਂ ਨੇ ਨਾ ਜੀ ਦੁਬਈ ਤੋਂ ਆਲੂ ਬੁਖਾਰੇ ਮੰਗਾਏ ਸੀਗੇ ਜੀ। ਤੁਹਾਨੂੰ ਦਿਖਾ ਦਈਏ ਆਪਾਂ ਵੀਡੀਓ। ਆਲੂ ਬੁਖਾਰੇ ਮੰਗਾਏ ਨੇ ਜੀ ਆਪਾਂ ਨੇ ਦੁਬਈ ਤੋਂ। ਇਹ ਕਿਲੋ ਆਲੂ ਬੁਖਾਰੇ ਮੰਗਾਏ ਨੇ ਜੀ ਆਪਾਂ ਨੇ। ਜਿਨ੍ਹਾਂ ਦੇ ਵੀਰੇ ਕੋਈ ਰਿਸ਼ਤੇਦਾਰ ਗਿਆ ਹੋਇਆ ਜਾਂ ਯਾਰ ਦੋਸਤ ਗਿਆ ਹੋਇਆ ਤਾਂ ਤੁਸੀਂ ਮੰਗਵਾ ਸਕਦੇ ਹੋ ਜੀ। ਠੀਕ ਹੈ ਜੀ। ਤੇ ਆਹ ਦੇਖ ਲਓ ਵੀਰੇ ਆਲੂ ਬੁਖਾਰੇ ਦੀ ਪਛਾਣ ਜੀ ਇਹਦੀ। ਠੀਕ ਹੈ ਜੀ। ਇਹ ਆਲੂ ਬੁਖਾਰਾ ਥੋੜ੍ਹਾ ਜਿਹਾ ਜਿਹੜਾ ਆਪਣੇ ਵਾਲਾ ਆਲੂ ਬੁਖਾਰਾ ਹੁੰਦਾ ਉਹਦੇ ਨਾਲੋਂ ਥੋੜ੍ਹਾ ਜਿਹਾ ਕਾਲਾ ਹੋਊਗਾ ਜੀ ਇਹ, ਤੇ ਦੂਜੇ ਨੰਬਰ ਤੇ ਥੋੜ੍ਹਾ ਚਮਕਦਾਰ ਹੋਊਗਾ ਜੀ ਇਹ। ਠੀਕ ਹੈ ਜੀ। ਆ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਵੀ ਇਹਦਾ ਕਿੱਦਾਂ ਦਾ ਰੰਗ ਰੂਪ ਆ, ਤੇ ਇਹਦਾ ਥੋੜ੍ਹਾ ਜਿਹਾ ਸਾਈਜ਼ ਵੀ ਵੱਡਾ ਜੀ ਆਮ ਆਪਣੇ ਆਲੂ ਬੁਖਾਰੇ ਨਾਲੋਂ। ਤੇ ਇਹ ਥੋੜ੍ਹੇ ਜਿਹੀ ਜਾਣੀ ਵਧੀਆ ਦੇ ਵਿੱਚ ਨੇ ਜੀ। ਤੇ ਇਹਨਾਂ ਨੂੰ ਨਾ ਜਿਵੇਂ ਹੁਣ ਆਪਣੇ ਇੱਧਰ ਵੀ ਖਬਰਾਂ ਕਿਵੇਂ ਸੁਕਾਉਂਦੇ ਨੇ ਕਿਵੇਂ ਨਹੀਂ ਜੀ, ਇਹ ਵਧੀਆ ਤਰੀਕੇ ਨਾਲ ਸੁਕਾਏ ਹੁੰਦੇ ਨੇ ਜੀ। ਉਹਨਾਂ ਦੇ ਆਪਣੇ ਵਾਲੇ ਦੇ ਕੈਮੀਕਲ ਲਾਏ ਹੁੰਦੇ ਨੇ ਇਹਨਾਂ ਤੇ, ਜਾਣੀ ਇਹ ਵਧੀਆ ਹੁੰਦੇ ਨੇ ਥੋੜ੍ਹੇ ਜਿਹੇ। ਤੁਹਾਨੂੰ ਪਤਾ ਹੀ ਆ ਬਾਹਰਲੀ ਚੀਜ਼ ਥੋੜ੍ਹੀ ਜਿਹੀ ਬਾਹਰਲੀ ਹੁੰਦੀ ਹੈ, ਵਧੀਆ ਹੀ ਹੁੰਦੀ ਹੈ। ਆਹ ਦੇਖ ਲਓ ਜੀ, ਸਾਰਾ ਤਕਰੀਬਨ ਸਾਰੇ ਆਲੂ ਬੁਖਾਰੇ ਸਾਈਜ਼ ਵੀ ਸੇਮ ਆ ਜੀ। ਲਓ ਦੇਖ ਸਕਦੇ ਹੋ ਤੁਸੀਂ, ਇਹ ਆ ਵੀਰੇ ਵਧੀਆ ਦੀ ਪਰਖ ਜੀ। ਠੀਕ ਹੈ ਜੀ। ਸਾਰਾ ਆਲੂ ਬੁਖਾਰਾ ਇੱਕੋ ਜਿਹਾ ਜਿਹਾ ਵੀਰੇ, ਕੋਈ ਵੀ ਤੁਹਾਨੂੰ ਅਲੱਗ ਕਲਰ ਦਾ ਨਹੀਂ ਮਿਲੂਗਾ ਜਾਂ ਅਲੱਗ ਸਾਈਜ਼ ਦਾ ਨਹੀਂ ਮਿਲੂਗਾ। ਲਓ ਸਾਰਾ ਸਾਈਜ਼ ਇੱਕ ਬਰਾਬਰ ਆ ਜੀ। ਦੂਜੇ ਨੰਬਰ ਤੇ ਵੀਰੇ ਇਹਦਾ ਚੈੱਕ ਕਰਨ ਦਾ ਤਰੀਕਾ ਜੀ, ਜਦੋਂ ਵੀ ਤੁਸੀਂ ਆਲੂ ਬੁਖਾਰੇ ਲੈਣੇ ਨੇ ਜਾਂ ਤੁਸੀਂ ਆਪਣੇ ਇੱਧਰੋਂ ਵੀ ਲੈਣੇ ਨੇ ਨਾ, ਇਹਨੂੰ ਖਾ ਕੇ ਦੇਖਣਾ ਮਾੜਾ ਜਿਹਾ। ਖਾਣ ਤੋਂ ਬਾਅਦ ਵੀ ਇਹ ਖੱਟ ਮਿੱਠਾ ਜਿਹਾ ਹੁੰਦਾ ਥੋੜ੍ਹਾ ਜਿਹਾ। ਠੀਕ ਹੈ ਜੀ। ਤੁਹਾਨੂੰ ਟੇਸਟ ਆ ਜਾਣਾ ਖੱਟ ਮਿੱਠੇ ਜਿਹੇ ਦਾ, ਸਮਝ ਲਓ ਜਿਹੜਾ ਖੱਟ ਮਿੱਠਾ ਜੀ ਉਹ ਵਧੀਆ ਹੀ ਆ। ਦੂਜੇ ਨੰਬਰ ਤੇ ਇਦਾਂ ਕਾਲੇ ਹੋਣੇ ਚਾਹੀਦੇ ਨੇ ਆਲੂ ਬੁਖਾਰੇ ਜੀ। ਜਦੋਂ ਵੀ ਲੈਣ ਜਾਓ ਆਲੂ ਬੁਖਾਰੇ ਜਮਾਂ ਹੀ ਕਾਲੇ ਹੋਣ ਤੇ ਖੱਟ ਮਿੱਠੇ ਹੋਣ ਥੋੜ੍ਹੇ ਜਿਹੇ। ਠੀਕ ਹੈ ਜੀ। ਤੇ ਇਹਨਾਂ ਨੂੰ ਵੀਰੇ ਤੁਹਾਨੂੰ ਵਰਤਣ ਦਾ ਤਰੀਕਾ ਤੁਹਾਨੂੰ ਦੱਸਿਆ ਹੋਇਆ ਆਪਾਂ ਨੇ ਵੀਡੀਓ ਦੇ ਵਿੱਚ ਪਿੱਛੇ, ਆਪਾਂ ਫੇਰ ਦੱਸ ਦਿੰਦੇ ਹਾਂ ਮਾੜਾ ਜਿਹਾ। ਜਦੋਂ ਵੀ ਵੀਰੇ ਤੁਹਾਡਾ ਕਬੂਤਰ ਸਾਂਭ ਵਾਲੇ ਦਿਨ ਬਦਾਮ ਖਿੱਚਦਾ, ਬਦਾਮ ਖਿੱਚੇ ਤਾਂ ਆਲੂ ਬੁਖਾਰਾ ਲਾ ਲਓ। ਆਲੂ ਬੁਖਾਰਾ ਲਾ ਕੇ ਵੀਰੇ ਜਦੋਂ ਵੀ ਆਲੂ ਬੁਖਾਰਾ ਜੇ ਜਾਣੀ 3 ਘੰਟੇ ਤੋਂ ਪਲੱਸ ਰੱਖਦਾ ਤੁਹਾਡਾ ਕਬੂਤਰ ਆਲੂ ਬੁਖਾਰੇ ਨੂੰ, ਤਾਂ ਸਮਝ ਲਓ ਵੀ ਜਿੱਤਣ ਦੇ ਚਾਂਸ ਉਹਦੇ ਫੁੱਲ ਨੇ। ਠੀਕ ਹੈ ਜੀ। ਜਿਵੇਂ ਹੁਣ ਵੀਰੇ ਅੱਗੇ ਦੂਸਰਾਂ ਦੀਆਂ ਚੱਲ ਪਈਆਂ ਬਾਜ਼ੀਆਂ ਜੀ, ਹੁਣ ਚੱਲੇ ਰਹੀਆਂ ਤਕਰੀਬਨ, ਤੇ ਦੂਸਰਾਂ ਦੀਆਂ ਬਾਜ਼ੀਆਂ ਦੇ ਵਿੱਚ ਵੀਰੇ ਜ਼ਿਆਦਾਤਰ ਵੀ ਇਹਨੂੰ ਅਵਾਇਡ ਕਰਿਓ, ਵੀ ਰਹਿਣੇ ਦਿਓ ਆਲੂ ਬੁਖਾਰਾ ਲਾਉਣ ਨੂੰ। ਹਾਂ, ਜਿਹੜਾ ਤੁਹਾਨੂੰ ਲੱਗਦਾ ਵੀ ਕਬੂਤਰ ਘੱਟ ਉੱਡਦਾ ਤੁਹਾਡਾ, ਵੀ ਉਹਨੂੰ ਤੁਸੀਂ ਘੱਟ ਗਿਰੀਆਂ ਲਾਉਣੀਆਂ ਨੇ, ਵੀ ਜਿਵੇਂ ਮੰਨ ਲਓ ਵੀ ਆਪਾਂ ਆਮ ਕਬੂਤਰ ਨੂੰ ਲਾਉਂਦੇ ਹਾਂ 5 ਜਾਂ 6 ਗਿਰੀਆਂ, ਜੇ ਤੁਹਾਨੂੰ ਲੱਗਦਾ ਕਬੂਤਰ ਘੱਟ ਉੱਡਦਾ ਤਾਂ ਉਹਨੂੰ 4, 3.5 ਇੱਥੇ ਕੁ ਰੱਖ ਕੇ ਸਾਂਭ ਲਿਓ ਤੇ ਨਾਲ ਆਲੂ ਬੁਖਾਰਾ ਲਾ ਦਿਓ ਵੀਰੇ ਜ਼ਰੂਰ ਉਹਨੂੰ।
ਉਹ ਕਬੂਤਰ ਵੀਰੇ ਤੁਹਾਡਾ ਫੁੱਲ ਬੰਬ ਕੱਢੇ ਉੱਡੂਗਾ। ਤੇ ਜਿਵੇਂ ਜਿਵੇਂ ਵੀਰੇ ਹੋਰ ਦੂਸਰ ਦੀ ਖੇਡ ਦੇ ਵਿੱਚ ਕਿਸੇ ਨੂੰ ਵੀਰੇ ਕੋਈ ਦਿੱਕਤ ਆਈ ਤਾਂ ਮਾੜਾ ਮੋਟਾ ਪੁੱਛ ਸਕਦੇ ਹੋ ਵੀਰੇ, ਜ਼ਿਆਦਾ ਆਪਾਂ ਨੂੰ ਵੀ ਨਹੀਂ ਆਉਂਦੀ, ਐਵੇਂ ਆਪਾਂ ਫੜ ਮਾਰ ਦਈਏ। ਜਾਣੀ ਪਹਿਲਾਂ ਤਾਂ ਵੀਰੇ ਤੁਹਾਡਾ ਕਬੂਤਰ ਘਰੇ ਵੱਧ ਉੱਡਿਆ ਹੋਇਆ ਚਾਹੀਦਾ, ਜ਼ਿਆਦਾ ਨਹੀਂ ਤਾਂ ਵੀ ਜਾਣੀ ਤਕਰੀਬਨ ਤਕਰੀਬਨ ਤੁਹਾਡਾ ਕਬੂਤਰ 15-20 ਦਿਨ ਲਗਾਤਾਰ ਉੱਡਿਆ ਹੋਇਆ ਚਾਹੀਦਾ ਦੂਸਰਾਂ ਵਾਲਾ ਜੀ। ਜਿਹੜਾ ਕਬੂਤਰ ਵੀਰੇ ਲਗਾਤਾਰ ਉੱਡਿਆ ਹੋਊਗਾ, ਉਹੀ ਕਬੂਤਰ ਕਾਮਯਾਬ ਰਹੂਗਾ, ਠੀਕ ਹੈ ਜੀ। ਤੇ ਹੁਣ ਆਲੂ ਬੁਖਾਰੇ ਦੇ ਵਿੱਚ ਵੀਰੇ ਆਪਾਂ ਨੇ ਐਨ ਸਾਰਾ ਸਪਸ਼ਟ ਕਲੀਅਰ ਕਰਤਾ ਵੀ ਆਲੂ ਬੁਖਾਰਾ ਕਿੱਦਾਂ ਦਾ ਲੈਣਾ, ਕੀ ਦੇਖ ਕੇ ਲੈਣਾ ਜੀ, ਠੀਕ ਆ, ਤੇ ਕਦੋਂ ਲਾਉਣਾ, ਸਾਰੀ ਟਾਈਮਿੰਗ ਵੀ ਆਪਾਂ ਦੱਸੀ ਹੋਈ ਹੈ ਵੀਡੀਓ ਦੇ ਵਿੱਚ ਜੀ। ਤੇ ਹੁਣ ਜਿਹੜੇ ਵੀ ਵੀਰ ਨੂੰ ਕਿਸੇ ਨੂੰ ਡਾਊਟ ਹੋਇਆ ਤਾਂ ਆਪਣਾ ਨੰਬਰ ਵੀ ਦਿੱਤਾ ਇੱਕ ਵੀਡੀਓ ਦੇ ਵਿੱਚ, ਆਪਾਂ ਨੂੰ ਫੋਨ ਕਰ ਸਕਦੇ ਹੋ। ਤੇ ਜੇ ਵੀਰੇ ਆਪਣੇ ਏਰੀਏ ਦੇ ਕਿਸੇ ਭਰਾ ਨੂੰ ਦੋ ਚਾਰ ਆਲੂ ਬੁਖਾਰਿਆਂ ਦੀ ਲੋੜ ਪਈ, ਇਹ ਨਵੇਂ ਬੰਦੇ ਨੂੰ ਵੀਰੇ, ਵੀ ਜਿਹੜਾ ਸਾਡੇ ਵਰਗੇ ਨਵੇਂ ਬੰਦੇ ਨੇ, ਦੋ ਚਾਰ ਆਲੂ ਬੁਖਾਰਿਆਂ ਦੀ ਲੋੜ ਪਈ ਵੀਰੇ, ਆਪਾਂ ਤੋਂ ਲਿਜਾ ਵੀ ਸਕਦਾ। ਕਿਸੇ ਨੂੰ ਵੀਰੇ ਕੋਈ ਜਵਾਬ ਨਹੀਂ ਹੈਗਾ। ਜਿੰਨਾ ਟਾਈਮ ਆਪਣੇ ਕੋਲ ਹੈਗੇ ਨੇ ਵੀਰੇ, ਆਪਾਂ ਸਭ ਨੂੰ ਦਵਾਂਗੇ, ਠੀਕ ਹੈ ਜੀ। ਕਿਸੇ ਵੀਰ ਕੋਲ ਵੀਰੇ ਨਹੀਂ ਹੁੰਦੇ ਜਾਂ ਨਹੀਂ ਪਤਾ ਕਿਸੇ ਨੂੰ ਲੈਣ ਦਾ, ਉਹ ਆਪਣੇ ਕੋਲੋਂ ਆ ਕੇ ਲਿਜਾ ਵੀ ਸਕਦਾ, ਕੋਈ ਪੈਸਾ ਨਹੀਂ ਲੈਣਾ, ਆਪਾਂ ਜਮੀ ਫ੍ਰੀ ਦੇਵਾਂਗੇ ਵੀਰੇ ਦੋ ਚਾਰ ਜਿਹੜੇ ਦੇਣੇ ਨੇ, ਠੀਕ ਹੈ ਜੀ। ਜਿਵੇਂ ਹੁਣ ਸਮਰਾਲੇ ਏਰੀਏ ਦੇ ਨੇੜੇ ਤੇੜੇ ਆਪਣੇ ਕਈ ਭਰਾ ਹੁੰਦੇ ਨੇ ਜਿਨ੍ਹਾਂ ਨੂੰ ਨਹੀਂ ਕੁਛ ਪਤਾ ਜੀ, ਘੱਟ ਪਤਾ ਹੁੰਦਾ, ਉਹ ਆਪਾਂ ਤੋਂ ਲਿਜਾ ਸਕਦੇ ਨੇ, ਠੀਕ ਹੈ ਜੀ। ਜੇ ਕੋਈ ਹੋਰ ਦੂਰੋਂ ਆਉਣ ਵਾਲਾ ਵੀਰ ਵੀ ਹੈਗਾ ਚਾਹਵਾਨ, ਉਹ ਵੀ ਆ ਸਕਦਾ, ਕੋਈ ਦਿੱਕਤ ਨਹੀਂ, ਫੋਨ ਕਰਕੇ ਆ ਜਾਇਓ ਵੀਰੇ, ਠੀਕ ਹੈ ਜੀ। ਤੇ ਹੋਰ ਵੀਰੇ, ਆਪਣੀ ਵੀਡੀਓ ਨੂੰ ਵੀਰੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਦਿਲੋਂ ਧੰਨਵਾਦ ਆ ਬਾਈ, ਠੀਕ ਹੈ ਜੀ। ਤੇ ਜੋੜੀਆਂ ਵੀਰੇ ਹੁਣ ਤੁਹਾਡੇ ਸਾਹਮਣੇ ਆਪਾਂ ਲਾਈਆਂ ਹੋਈਆਂ ਨੇ ਤਕਰੀਬਨ। ਤੇ ਸਾਰੇ ਵੀਰ ਵੀਰੇ ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਹੁਣ ਥੋੜ੍ਹੇ ਮੌਸਮ ਸਿੱਲ੍ਹੇ ਨੇ, ਡੇਲੀ ਮੀਂਹ ਪੈ ਜਾਂਦਾ ਵੀਰੇ ਤਕਰੀਬਨ। ਮੀਂਹ ਪੈਣ ਕਾਰਨ ਵੀਰੇ ਖੁੱਡਿਆਂ ਦੇ ਵਿੱਚ ਸਿੱਲ੍ਹ ਜਿਹੀ ਬਣ ਜਾਂਦੀ ਹੈ। ਤੇ ਸਿੱਲ੍ਹ ਤੋਂ ਬਾਅਦ ਵੀਰੇ ਤੁਹਾਨੂੰ ਪਤਾ ਹੀ ਆ ਵੀ ਜੇ ਮਾੜੀਆਂ ਮੋਟੀਆਂ ਅੱਖਾਂ ਵੀ ਆ ਗਈਆਂ, ਜੇ ਗਲ ਪੱਕ ਗਿਆ, ਉੱਥੋਂ ਹੀ ਵੀਰੇ ਕਬੂਤਰ ਦੀ ਸਟਾਰਟਿੰਗ ਆ, ਵਾਧਾ ਵਧੀ ਜਾਣਾ, ਵਧੀ ਜਾਣਾ, ਵਧੀ ਜਾਣਾ, ਸਾਰੇ ਕਬੂਤਰ ਬਿਮਾਰ ਹੋ ਜਾਣਗੇ ਤੁਹਾਡੇ ਆਟੋਮੈਟਿਕ। ਇਸ ਲਈ ਵੀਰੇ ਆਪਣੇ ਕਬੂਤਰਾਂ ਦਾ ਬਹੁਤ ਜ਼ਿਆਦਾ ਧਿਆਨ ਰੱਖੋ, ਕੇਅਰ ਕਰੋ ਕਬੂਤਰਾਂ ਦੀ ਵੱਧ ਤੋਂ ਵੱਧ, ਠੀਕ ਹੈ ਜੀ। ਤੇ ਕਬੂਤਰਾਂ ਨੂੰ ਵੀਰੇ ਇੱਕ ਨਾ ਜੀ ਟੈਟਰਾਸਾਈਕਲਿਨ ਦਾ ਪਾਊਡਰ ਜ਼ਰੂਰ ਪਾਉਂਦੇ ਰਹੋ ਹਫ਼ਤੇ ਦੇ ਵਿੱਚ ਇੱਕ ਦਿਨ। ਟੈਟਰਾਸਾਈਕਲਿਨ ਦਾ, ਜਾਣੀ ਟਾਇਰਾਮਾਈਸਿਨ ਦਾ ਹੁੰਦਾ ਜੀ ਪਾਊਡਰ, ਉਹ ਜ਼ਰੂਰ ਪਾਓ ਜੀ ਕੁੰਡੀਆਂ ਦੇ ਵਿੱਚ ਇੱਕ ਚਮਚਾ ਇੱਕ ਕੁੰਡੀ ਦੇ ਵਿੱਚ। ਨਹੀਂ ਵੀਰੇ, ਇੱਕ ਲਿਕਸਨ ਪਾਊਡਰ ਆਉਂਦਾ ਹੁੰਦਾ, ਉਹ ਲਿਕਸਨ ਪਾਊਡਰ ਪਾਉਂਗੇ ਤਾਂ ਉਹ ਜਮੀ ਸਿਰਾ ਹੀ ਆ ਉਹ। ਅੱਧਾ ਕੁ ਚਮਚਾ ਪਾ ਸਕਦੇ ਹੋ ਤੁਸੀਂ ਇੱਕ ਕੁੰਡੀ ਦੇ ਵਿੱਚ, ਉਹ ਬਾਹਲਾ ਵਧੀਆ ਰਿਜ਼ਲਟ ਆ ਵੀਰੇ ਉਹਦਾ, ਆਪਾਂ ਵੀ ਉਹੀ ਪਾਉਂਦੇ ਹਾਂ। ਤੇ ਇੱਕ ਵੀਰੇ ਵੱਡੀ ਵੀਡੀਓ ਵੀ ਪਾ ਦਾਂਗੇ ਨਾਲ ਆਪਾਂ, ਠੀਕ ਹੈ ਜੀ। ਚਲੋ ਠੀਕ ਹੈ ਜੀ। ਤਾਂ ਇੱਕ ਵੀਰੇ ਜ਼ਰੂਰੀ ਗੱਲ ਰਹਿ ਗਈ ਸੀਗੀ ਜੀ, ਜਿਹੜੇ ਵੀਰਾਂ ਨੇ ਵੀਰੇ ਇਕੱਠੇ ਆਲੂ ਬੁਖਾਰੇ ਜਾਂ ਬਾਹਰੋਂ ਮੰਗਵਾ ਲਏ, ਜਿਵੇਂ ਆਪਣੇ ਕੋਲ ਪਹਿਲਾਂ ਵੀਰੇ ਆਪਾਂ ਵੀਡੀਓ ਪਾਈ ਸੀਗੀ, ਆਪਣੇ ਕੋਲ ਨਾ 4 ਸਾਲ ਪੁਰਾਣਾ ਆਲੂ ਬੁਖਾਰਾ ਪਿਆ ਸੀ, ਆਪਾਂ ਨੇ ਉਹ ਲਾਇਆ ਸੀ ਇਸ ਵਾਰ, ਬਹੁਤ ਵਧੀਆ ਰਿਜ਼ਲਟ ਆਇਆ ਸੀਗਾ ਜੀ।
ਜਿਹੜੇ ਵੀਰਾਂ ਨੇ ਵੀਰੇ ਬਾਹਰੋਂ ਮੰਗਵਾ ਲਏ ਜਾਂ ਇੱਥੋਂ ਵੀਰੇ ਇਕੱਠੇ ਆਲੂ ਬੁਖਾਰੇ ਲੈ ਲਏ, ਤਾਂ ਉਹ ਕਿਸੇ ਕੰਚ ਦੇ ਭਾਂਡੇ ਦੇ ਵਿੱਚ ਵੀਰੇ ਪੈਕ ਕਰਕੇ ਰੱਖ ਦਿਓ ਉਹਨਾਂ ਨੂੰ, ਠੀਕ ਹੈ ਜੀ। ਜਾਂ ਫਿਰ ਇਦਾਂ ਦਾ ਕੋਈ ਮੋਮੀ ਜਾਂ ਲਿਫਾਫਾ ਲੈ ਕੇ ਐਨ ਸਮਾਰ ਕੇ ਗੱਠ ਗੁੱਠ ਮਾਰ ਕੇ ਉਹਨੂੰ ਫਰਿੱਜ ਦੇ ਵਿੱਚ ਲਾ ਦਿਓ ਜੀ, ਠੀਕ ਹੈ ਜੀ। ਉਹਦੇ ਨਾਲ ਇਦਾਂ ਵੀ ਖਰਾਬ ਨਹੀਂ ਹੋਊਗਾ ਤੁਹਾਡਾ ਆਲੂ ਬੁਖਾਰਾ, ਤੇ ਜਿੰਨਾ ਇਹਨੂੰ ਸਾਂਭ ਲਓਗੇ ਉਨਾ ਵਧੀਆ ਰਹੂਗਾ ਇਹ। ਕਿਉਂਕਿ ਹੁਣ ਇੰਨੇ ਵੀਰੇ ਵੱਧ ਤੋਂ ਵੱਧ ਕਿੰਨੇ ਸੀਜ਼ਨ ਦੇ ਵਿੱਚ ਆਪਾਂ ਕਬੂਤਰ ਛੱਡ ਲਾਂਗੇ, ਪੰਜ ਛੱਡ ਲਾਂਗੇ, 10 ਛੱਡ ਲਾਂਗੇ, ਇੰਨੇ ਆਲੂ ਬੁਖਾਰੇ ਬਚ ਈ ਜਾਣੇ ਨੇ। ਸਗੋਂ ਤੇ ਵਧੀਆ ਪਏ ਪਏ ਪੁਰਾਣੇ ਹੋ ਜਾਣਗੇ, ਉਨਾ ਹੀ ਵੀਰੇ ਵੱਧ ਕੰਮ ਕਰਨਗੇ। ਤੇ ਇਹਨਾਂ ਨੂੰ ਵੀਰੇ ਸਾਂਭਣਾ ਬਚਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਵੀ ਜਾਣੀ ਜੇ ਤੁਹਾਨੂੰ ਲੱਗਦਾ ਜ਼ਿਆਦਾ ਗਿੱਲੇ ਗਿੱਲੇ ਜਿਹੇ ਹੋ ਗਏ ਤਾਂ ਇਹਨਾਂ ਨੂੰ ਸੁਕਾ ਵੀ ਸਕਦੇ ਹੋ ਛਾਵਾਂ ਦੇ ਵਿੱਚ। ਨਹੀਂ ਵੀਰੇ, ਇਹਨਾਂ ਨੂੰ ਐਨ ਲਿਫਾਫੇ ਦੇ ਵਿੱਚ ਟਾਈਟ ਕਰਕੇ ਬੰਨ੍ਹ ਕੇ ਇਹਨਾਂ ਨੂੰ ਫਰਿੱਜ ਦੇ ਵਿੱਚ ਖੂੰਜੇ ਲਾ ਦਿਓ। ਜਾਂ ਫਿਰ ਵੀਰੇ ਸਭ ਤੋਂ ਸੌਖਾ ਤਰੀਕਾ, ਕਿਸੇ ਕੰਚ ਦੇ ਭਾਂਡੇ ਦੇ ਵਿੱਚ ਪਾ ਕੇ ਢੱਕਣ ਢੁੱਕਣ ਲਾ ਕੇ ਐਨ ਸੈੱਟ ਕਰਕੇ ਰੱਖ ਦਿਓ ਆਪਣਾ, ਠੀਕ ਹੈ ਜੀ। ਕਈ ਵਾਰ ਕੀ ਹੁੰਦਾ ਵੀਰੇ, ਗਿੱਲੇ ਗਿੱਲੇ ਜਿਹੇ ਹੋ ਜਾਂਦੇ ਨੇ ਤੇ ਗਿੱਲਿਆਂ ਤੋਂ ਬਾਅਦ ਵੀਰੇ ਖਰਾਬ ਹੋ ਜਾਂਦੇ ਨੇ, ਉਹਨਾਂ ਨੂੰ ਜਾਂ ਤਾਂ ਉੱਲੀ ਆਲੀ ਜਿਹੀ ਲੱਗ ਜਾਂਦੀ ਆ, ਤਾਂ ਉਹਦਾ ਵੀਰੇ ਧਿਆਨ ਰੱਖਿਓ ਥੋੜ੍ਹਾ ਜਿਹਾ, ਉਹ ਨਹੀਂ ਕਬੂਤਰ ਨੂੰ ਲੱਗਣੇ, ਉਹ ਬਿਮਾਰ ਹੀ ਕਰਨਗੇ ਉਹ। ਇਸ ਕਰਕੇ ਜੀ ਥੋੜ੍ਹਾ ਜਿਹਾ ਆਪਾਂ ਨੇ ਮੈਂ ਕਿਹਾ ਵੀ ਇਹਦੇ ਬਾਰੇ ਜ਼ਰੂਰ ਦੱਸ ਦਈਏ, ਕਈ ਵੀਰ ਵੀਰੇ ਇਕੱਠੇ ਮੰਗਾ ਕੇ ਰੱਖ ਲੈਣ, ਤਾਂ ਉਹ ਜ਼ਰੂਰ ਮਾੜਾ ਜਿਹਾ ਸਾਂਭਣ ਦੀ ਥੋੜ੍ਹੀ ਵੀ ਖੇਚਲ ਜ਼ਰੂਰ ਕਰਿਓ ਉਹਨਾਂ ਨੂੰ, ਠੀਕ ਹੈ ਜੀ। ਚਲੋ ਠੀਕ ਹੈ ਜੀ।